ਅੱਜ ਦੇ ਸਮੇਂ ਦੇ ਵਿੱਚ ਲੋਕ ਇੰਨੇ ਕੁ ਜ਼ਿਆਦਾ ਬੇਰਹਿਮ ਹੋ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਕਿਸੇ ਨੂੰ ਵੀ ਮਾਰਨਾ ਇੱਕ ਕੀੜੀ ਦੇ ਬਰਾਬਰ ਸਮਝਿਆ ਜਾਂਦਾ। ਅੱਜ ਕੱਲ੍ਹ ਲੋਕਾਂ ਦੇ ਵੱਲੋਂ ਅਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ ਕਿ ਜੇਕਰ ਇਹਨਾਂ ਦੀਆਂ ਵੀਡੀਓਜ਼ ਸਾਹਮਣੇ ਨਾ ਆਉਣ ਜਾਂ ਫਿਰ ਇਹਨਾਂ ਦੀ ਕੋਈ ਕਰਤੂਤ ਦੀ ਵੀਡੀਓ ਨਾ ਬਣਾ ਲਈ ਜਾਵੇ ਤਾਂ ਉਦੋਂ ਤੱਕ ਯਕੀਨ ਜਾਂ ਨਹੀਂ ਆਉਂਦਾ। ਇੱਕ ਤੁਹਾਨੂੰ ਅਸੀਂ ਅਜਿਹਾ ਮਾਮਲਾ ਦੱਸਣ ਜਾ ਰਹੇ ਹਾਂ ਜਿਸ ਦਾ CCTV footage ਦੇਖ ਕੇ ਤੁਹਾਡਾ ਵੀ ਇੱਕ ਵਾਰ ਤਾਂ ਖੂਨ ਖੌਲ ਜਾਵੇਗਾ ਕਿ ਆਖਰ ਇਸ ਬੇਜ਼ੁਬਾਨ ਜਾਨਵਰ ਨੇ ਅਜਿਹਾ ਇਸ ਵਿਅਕਤੀ ਦਾ ਕੀ ਵਿਗਾੜ ਦਿੱਤਾ ਹੈ ਕਿ ਉਸਨੇ ਇਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਇਸ ਨੂੰ ਮਾਰ ਮੁਕਾਇਆ। ਜੀ ਹਾਂ, ਦੱਸ ਦਈਏ ਕਿ ਮਾਮਲਾ Moga ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਵਿਅਕਤੀ ਦੇ ਵੱਲੋਂ ਬੇਜ਼ੁਬਾਨ ਜਾਨਵਰ ਕੁੱਤੇ ਨੂੰ ਮਾਰ ਕੇ ਜਿਹੜਾ ਕਿ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਸਦੇ ਇੱਟਾਂ ਮਾਰ-ਮਾਰ ਕੇ ਉਸ ਨੂੰ ਬੇਰਹਿਮੀ ਦੇ ਨਾਲ ਮਾਰਿਆ ਗਿਆ ਤੇ ਸਾਰੀ ਘਟਨਾ ਉੱਥੇ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਜਦੋਂ ਇਹ ਵੀਡੀਓ ਦੇਖੀ ਗਈ ਤਾਂ ਉਸ ਤੋਂ ਬਾਅਦ ਜਿਹੜੇ ਲਵਰ ਡੌਗ ਸੰਸਥਾ ਵਾਲੇ ਨੇ ਤਾਂ ਉਹਨਾਂ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਤਾਂ ਕਿ ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ ਜਿਨ੍ਹਾਂ ਦੇ ਵੱਲੋਂ ਬੇਜ਼ੁਬਾਨ ਜਾਨਵਰਾਂ ਦੇ ਉੱਤੇ ਅਤਿਆਚਾਰ ਕੀਤਾ ਜਾਂਦਾ, ਅਜਿਹੀਆਂ ਘਟੀਆ ਜਿਹੜੇ ਕਿ ਹਰਕਤਾਂ ਕੀਤੀਆਂ ਜਾਂਦੀਆਂ ਨੇ। ਤਾਂ ਪੁਲਿਸ ਨੇ ਸ਼ਿਕਾਇਤ ਤੋਂ ਬਾਅਦ CCTV footage ਦੇਖਣ ਤੋਂ ਬਾਅਦ ਉਸਦੇ ਆਧਾਰ ਤੇ ਕਾਰਵਾਈ ਕੀਤੀ ਅਤੇ ਇਸ ਮਾਮਲੇ ਦੇ ਵਿੱਚ ਆਰੋਪੀ ਨੂੰ ਜਿਹੜਾ ਕਿ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਤਾਂ ਹੋ ਹੀ ਗਏ ਹੋਵੋਗੇ ਕਿ ਕਿਸ ਤਰੀਕੇ ਦੇ ਨਾਲ ਇਸ ਵਿਅਕਤੀ ਦੇ ਵੱਲੋਂ ਬੇਰਹਿਮੀ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ ਜਾਂਦੀਆਂ ਨੇ। ਬੇਜ਼ੁਬਾਨ ਜਾਨਵਰ, ਜਿੱਥੇ ਕਿ ਲੋਕ ਕੁਝ ਅਜਿਹੀਆਂ ਸੰਸਥਾਵਾਂ ਜਾਂ ਅਜਿਹੇ ਲੋਕ ਵੀ ਨੇ ਜੋ ਕਿ ਇਹਨਾਂ ਬੇਜ਼ੁਬਾਨ ਜਾਨਵਰਾਂ ਦੀ ਬੜੀ ਸੇਵਾ ਕਰਦੇ ਨੇ। ਜੇਕਰ ਉਹ ਜ਼ਖਮੀ ਹੋ ਜਾਂਦੇ ਨੇ ਜਾਂ ਫਿਰ ਉਹਨਾਂ ਨੂੰ ਕੁਝ ਖਾਣ ਪੀਣ ਨੂੰ ਨਹੀਂ ਮਿਲਦਾ ਤਾਂ ਉਹਨਾਂ ਨੂੰ ਜਿਹੜਾ ਕਿ ਚੰਗੇ ਤਰੀਕੇ ਦੇ ਨਾਲ ਉਹਦੀ ਸੇਵਾ ਕੀਤੀ ਜਾਂਦੀ ਹੈ, ਉਸ ਨੂੰ ਖਿਲਾਇਆ ਪਿਲਾਇਆ ਤੱਕ ਵੀ ਜਾਂਦਾ ਤੇ ਜੇਕਰ ਕੋਈ ਬਿਮਾਰ ਹੁੰਦਾ ਜਾਂ ਉਸ ਨੂੰ ਕੋਈ ਸੱਟ ਫੇਟ ਲੱਗੀ ਹੁੰਦੀ ਹੈ ਤਾਂ ਉਸ ਦਾ ਇਲਾਜ ਤੱਕ ਕੀਤਾ ਜਾਂਦਾ। ਅਜਿਹੇ ਲੋਕ ਵੀ ਇਸ ਦੁਨੀਆ ਦੇ ਵਿੱਚ ਨੇ ਜੋ ਕਿ ਆਪਣੇ ਕੰਮਾਂ ਦੇ ਨਾਲ ਨਾਲ ਕੁਝ ਅਜਿਹੇ ਕੰਮ ਵੀ ਕਰਦੇ ਨੇ ਜਿਸ ਦੇ ਵਿੱਚ ਅਜਿਹੇ ਬੇਜ਼ੁਬਾਨ ਜਾਨਵਰਾਂ ਦੀ ਜਿਹੜੀ ਕਿ ਰੱਖਿਆ ਕਰਦੇ ਨੇ। ਪਰ ਦੂਜੇ ਪਾਸੇ ਅਜਿਹੇ ਘਟੀਆ ਲੋਕ ਜਿਨ੍ਹਾਂ ਦੇ ਵੱਲੋਂ ਇਹਨਾਂ ਬੇਜ਼ੁਬਾਨ ਜਾਨਵਰਾਂ ਦੇ ਉੱਤੇ ਅਤਿਆਚਾਰ ਕੀਤਾ ਜਾਂਦਾ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵੀਡੀਓ ਸਾਹਮਣੇ ਆ ਚੁੱਕੇ ਨੇ, ਜਿਵੇਂ ਕਈ ਲੋਕਾਂ ਦੇ ਵੱਲੋਂ ਗੱਡੀ ਦੇ ਨੀਚੇ ਵੀ ਇਹਨਾਂ ਬੇਜ਼ੁਬਾਨ ਜਾਨਵਰਾਂ ਨੂੰ ਦਰੜ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਲੋਕਾਂ ਦੀਆਂ ਅਜਿਹੀਆਂ ਘਟਨਾਵਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਤਾਂ ਫਿਰ ਇਹਨਾਂ ਦੇ ਚਿਹਰੇ ਜਿਹੜੇ ਕਿ ਬੇਨਕਾਬ ਹੁੰਦੇ ਨੇ। ਤਾਂ ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਦੇਖੋ ਇਹ ਵੀਡੀਓ।
ਤੇ ਨਾਲ ਨਾਲ ਮੈਂ ਡੌਗ ਸੇਵਾ ਵੀ ਕਰਦੀ ਹਾਂ, NGO ਚਲਾਉਣੀ ਆ, ਸ਼ੈਲਟਰ ਬਣਾਇਆ ਹੋਇਆ ਪਿੰਡ ਲੰਡੇ ਕੇ। ਮਾਮਲਾ ਸਰ, ਸਾਨੂੰ ਫਰਾਈਡੇ ਮਾਰਨਿੰਗ ਕਾਲ ਆਈ ਸੀਗੀ, ਮੇਰੀ NGO team ਦੇ ਵਿੱਚੋਂ ਨੂਰ ਰੰਧਾਵਾ ਦੀ ਕਾਲ ਆਈ ਸੀ। ਤਾਂ ਸਵੇਰ ਮਾਰਨਿੰਗ ਪਤਾ ਚੱਲਿਆ ਵੀ 8 ਤੇ 9 ਦੇ ਵਿਚਕਾਰ ਇੱਕ ਫੀਮੇਲ ਡੌਗ ਗੋਬਿੰਦਗੜ੍ਹ ਬਸਤੀ ਗਲੋਰੀਆ ਸਕੂਲ ਦੀ ਬੈਕ ਸਾਈਡ ਤੇ ਪੱਥਰਾਂ ਨਾਲ ਮਾਰ ਦਿੱਤੀ ਆ, ਉਹਦੇ ਛੋਟੇ ਛੋਟੇ ਬੱਚੇ ਆ ਜੀ।
ਉਹਦੀ ਕੋਈ CCTV ਵੀ ਹੈ?
ਹਾਂਜੀ ਸਰ, ਜਿੱਥੇ ਉਹਨੂੰ ਮਾਰਿਆ ਗਿਆ ਪੱਥਰਾਂ ਦੇ ਨਾਲ, ਉਹਦੇ ਸਾਹਮਣੇ ਕੈਮਰੇ ਲੱਗੇ ਹੋਏ, ਬੈਕ ਤੇ ਵੀ ਲੱਗੇ ਹੋਏ ਆ।
ਭੈਣ ਜੀ, ਕਾਰਨ ਕੀ ਰਿਹਾ, ਕਿਉਂ ਮਾਰਿਆ ਕਿਉਂ ਉਹਨੂੰ?
ਸਰ, ਉਹ ਗਲੀ ਵਾਲੇ ਬਾਅਦ ਵਿੱਚ ਅਸੀਂ ਸਾਰੀ ਟੀਮ ਸਾਡੀ ਮੌਕੇ 'ਤੇ ਪਹੁੰਚੀ, ਵੀਨਾ ਚਿਸ਼ਤੀ ਜੀ, ਨੂਰ ਰੰਧਾਵਾ ਜੀ ਅਤੇ ਨਿਸ਼ਾ ਜੀ, ਜਿੰਨੇ ਵੀ ਅਸੀਂ ਡੋਗ ਲਵਰ ਆ, ਅਸੀਂ ਉੱਥੇ ਮੌਕੇ 'ਤੇ ਪਹੁੰਚੇ ਸੀਗੇ ਜੀ। ਅਤੇ ਬਾਅਦ ਵਿੱਚ ਮੈਂ ਪਹੁੰਚੀ ਸੀਗੀ, ਤਾਂ ਉਹਨਾਂ ਨੇ ਜਾ ਕੇ ਗਲੀ ਵਾਲੇ ਨੂੰ ਪੁੱਛਿਆ ਵੀ ਇਹ ਕੀ ਗੱਲ ਹੋਈ, ਕਿਸ ਤਰ੍ਹਾਂ, ਕਾਹਤੋਂ ਡੋਗ ਨੂੰ ਮਾਰਿਆ ਗਿਆ? ਤਾਂ ਉਹ ਕਹਿੰਦੇ ਵੀ ਸਾਨੂੰ ਤਾਂ ਨਹੀਂ ਪਤਾ ਗਾ, ਅਤੇ ਪਰ ਕੈਮਰੇ ਜ਼ਰੂਰ ਲੱਗੇ ਸੀ। ਪਰ ਉਹਨਾਂ ਨੇ ਜਦੋਂ ਅਸੀਂ ਡੋਗ ਕੱਢੀ ਆ, ਉਹ ਕਹਿੰਦੇ ਸਾਨੂੰ ਇਹ ਵੱਢਦੀ ਸੀ ਅਤੇ ਚੰਗਾ ਹੋ ਗਿਆ ਜੇ ਮਾਰਤੀ ਤਾਂ।
ਕਿਹਨੇ ਮਾਰਿਆ, ਕਿਹਨੇ ਸੀਗਾ?
ਸਰ, ਬਾਅਦ ਵਿੱਚ ਉਦੋਂ ਬਾਅਦ 'ਚ ਅਸੀਂ ਨਾ ਆਣ ਕੇ ਡੋਗ ਨੂੰ ਉੱਥੋਂ ਚੱਕ ਕੇ ਲਿਆਏ, ਫੀਮੇਲ ਨੂੰ ਅਸੀਂ ਲੈ ਆਂਦਾ, ਚੱਕ ਲਿਆਂਦਾ ਅਤੇ ਪੱਥਰਾਂ 'ਚੋਂ ਕੱਢ ਕੇ ਕੱਢ ਲਿਆਂਦਾ, ਅਤੇ ਉਦੋਂ ਬਾਅਦ 'ਚ ਅਸੀਂ ਐਪਲੀਕੇਸ਼ਨ ਪੁਲਿਸ ਸਟੇਸ਼ਨ ਵਿੱਚ ਦੇ ਦਿੱਤੀ ਆਪਣੇ ਵੱਲੋਂ।
ਨਹੀਂ, ਜਿਹਨੇ ਨੇ ਮਾਰਿਆ ਸੀਗਾ ਡੌਗ, ਮਾਰਿਆ ਕਿਹਨੇ ਸੀਗਾ, ਕੀ ਨਾਮ ਉਹਦਾ?
ਸਰ, ਉਦੋਂ ਬਾਅਦ ਵਿੱਚ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਸਰ। ਉਹਨਾਂ ਨੇ ਜਾ ਕੇ ਮੌਕੇ 'ਤੇ ਫਿਰ ਉਹ ਫੁਟੇਜ ਕੈਮਰੇ ਕਢਵਾਏ ਬੈਕ ਤੋਂ ਵੀ, ਜਿੱਥੋਂ ਜਿੱਥੋਂ ਮਤਲਬ ਉਹਨਾਂ ਨੂੰ ਲੱਗਾ, ਅਤੇ ਉਹ ਇੱਕ ਮਤਲਬ ਵਿਜੇ ਢਾਂਡੀ ਸ਼ਾਇਦ, ਅਤੇ ਉਹ ਭਈਆ ਮਤਲਬ, ਅਤੇ ਉਹਨੇ ਪੱਥਰਾਂ ਨਾਲ ਮਾਰੀ ਆ, ਅਤੇ ਉਹ ਸਾਨੂੰ ਉਹਨਾਂ ਨੇ ਵੀਡੀਓ ਵੀ ਦਿਖਾਈਆਂ ਸੀਗੀਆਂ। ਪਰ ਜਿਹੜੀ ਡੋਗ ਸੀ ਉਹ ਬੜੇ ਆਰਾਮ ਨਾਲ ਤੁਰੀ ਆਉਂਦੀ ਸੀ, ਮੈਂ ਖੁਦ ਦੇਖੀ ਸੀਗੀ। ਉਹ ਮਤਲਬ ਬੱਚਿਆਂ ਨੂੰ ਦੁੱਧ ਪਿਲਾ ਕੇ ਮੂਹਰੇ ਮੂਹਰੇ ਤੁਰੀ ਆਉਂਦੀ ਸੀਗੀ ਅਤੇ ਪਿੱਛੋਂ ਪੱਥਰਾਂ ਨਾਲ ਮਾਰੀ ਆ, ਉਹ ਤਾਂ ਅਸੀਂ ਆਪਦੀ ਅੱਖੀਂ ਦੇਖੀ ਆ।
ਹੁਣ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਅਸੀਂ ਸਰ, ਪੁਲਿਸ ਮਤਲਬ ਉਹਨਾਂ ਵੱਲੋਂ ਪਰਚਾ ਕੱਟ ਦਿੱਤਾ ਗਿਆ ਜੀ, ਅਤੇ ਅੱਗੇ ਮਤਲਬ ਜੋ ਕਾਰਵਾਈ ਤਾਂ ਉਹਨਾਂ ਨੇ ਕਰਨੀ ਆ ਸਰ।
ਮੈਡਮ ਬਲਵਿੰਦਰ ਕੌਰ ਨੇ ਜੀ, ਮਿਊਨਸੀਪਲ ਕਾਰਪੋਰੇਸ਼ਨ Moga ਦੇ ਵਿੱਚ ਸੈਂਟਰੀ ਇੰਸਪੈਕਟਰ ਨੇ। ਉਹਨਾਂ ਨੇ ਇੱਕ ਬਿਆਨ ਕਰਵਾਇਆ, ਦਰਜ ਕਰਵਾਇਆ, ਜਿਸ 'ਤੇ ਅਸੀਂ ਪਰਚਾ ਦਰਜ ਕੀਤਾ, ਮੁਕੱਦਮਾ ਨੰਬਰ 129 ਅੰਡਰ ਸੈਕਸ਼ਨ 325 BNS। ਉਹਨਾਂ ਨੇ ਆਪਣੇ ਬਿਆਨ 'ਚ ਦੱਸਿਆ ਵੀ ਇੱਕ ਗੋਬਿੰਦਗੜ੍ਹ ਬਸਤੀ ਦੇ ਵਿੱਚ ਕਿਸੇ ਵਿਅਕਤੀ ਨੇ ਫੀਮੇਲ ਡੌਗ ਨੂੰ ਪੱਥਰ ਮਾਰ ਮਾਰ ਕੇ ਮਾਰਤਾ। ਫੁਟੇਜ ਵਗੈਰਾ ਚੈੱਕ ਕਰਕੇ ਉਹਨਾਂ ਨੇ ਕੱਲ੍ਹ ਬਿਆਨ ਲਿਖਾਇਆ। ਉਹ ਅਕਿਊਜ਼ ਦਾ ਨਾਮ ਹੈ ਵਿਜੇ, ਉਸੇ ਬਸਤੀ ਦਾ ਰਹਿਣ ਵਾਲਾ, ਗੋਬਿੰਦਗੜ੍ਹ ਬਸਤੀ ਦਾ, ਜਿਸ ਵਿੱਚ ਵੀਡੀਓ ਵਿੱਚ ਸਾਫ਼ ਦੇਖਿਆ ਗਿਆ ਉਹਨੇ ਡੌਗ ਨੂੰ ਪੱਥਰ ਮਾਰੇ, ਜਿਸ ਕਰਕੇ ਉਹਦੀ ਮੌਤ ਹੋਈ ਆ।
ਤੇ ਸਰ, ਦੱਸਿਆ ਜਾ ਰਿਹਾ ਕਿ ਇਹਦੇ ਡੌਗ ਦੇ ਬੱਚੇ ਵੀ ਸੀ ਛੋਟੇ ਛੋਟੇ, ਥੋੜ੍ਹੇ ਦਿਨ ਪਹਿਲਾਂ ਹੀ ਇਸ ਨੇ ਬੱਚਿਆਂ ਨੂੰ ਜਨਮ ਦਿੱਤਾ ਸੀਗਾ।
ਹਾਂਜੀ, ਕੰਪਲੇਨੈਂਟ ਨੇ ਦੱਸੋ, ਉਹਨਾਂ ਦੇ ਮੁਤਾਬਕ ਇਹੀ ਆ ਵੀ ਉਹਦੇ ਛੋਟੇ ਛੋਟੇ ਬੱਚੇ ਸੀ, ਇਸ ਕਰਕੇ ਇਹਨਾਂ ਨੇ।
ਇਹ ਕਾਰਨ ਕੀ ਰਿਹਾ ਜੀ, ਕਿਉਂ ਮਾਰਿਆ ਇਹਨੇ ਬੁਰੀ ਤਰ੍ਹਾਂ ਇਹਨੂੰ?
ਉਹਨਾਂ ਦੇ ਕਹਿਣ ਮੁਤਾਬਕ ਆ ਕਿ ਉਸਦੇ ਵੀ ਉਸਨੇ ਉਹਨੂੰ ਕੱਟਿਆ ਸੀ, ਉਸਨੇ ਡੌਗ ਨੇ ਉਸਨੂੰ ਕੱਟਿਆ ਸੀ, ਉਸ ਗੁੱਸੇ 'ਚ ਆ ਕੇ ਉਹਨੇ ਇਹ ਕਦਮ ਚੁੱਕ ਲਿਆ।
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਹੈ?
ਅਸੀਂ ਪਰਚਾ ਦਰਜ ਕਰਤਾ ਜੀ, ਅਕਿਊਜ਼ ਨੂੰ ਅਰੈਸਟ ਕਰ ਲਿਆ ਅਤੇ ਡੌਗ ਦਾ ਪੋਸਟਮਾਰਟਮ ਕਰਵਾ ਕੇ ਅਗਲੀ ਕਾਰਵਾਈ ਕੀਤੀ ਜਾਏਗੀ।